ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੱਚਾ ਪੱਕਾ ਪਹੁੰਚੇ ਹਾਂ। ਇਹ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਹਰਪ੍ਰੀਤ ਓਨਰ ਨੇ, ਠੀਕ ਆ ਜੀ। ਵੈਸੇ ਮਾਲ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ, ਵਪਾਰ ਲੈਣ ਦਾ ਕੰਮ ਆ। ਅੱਗੇ ਦਿਆਲਪੁਰਾ ਵੀ ਇੱਥੋਂ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਪੱਟੀ ਮੋੜ ਤੋਂ ਵੀ ਕੋਈ 8 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਕੱਚਾ ਪੱਕਾ, ਮਨਿਆਲਾ ਜੈ ਸਿੰਘ, ਠੀਕ ਹੈ ਜੀ, ਇਹ ਬਿਲਕੁਲ ਨਾਲ ਲੱਗਦੇ ਪਿੰਡ ਆ। ਤੇ ਇੱਕ ਪਾਸੇ ਇਧਰ ਘੁਰਕ ਪਿੰਡ, ਦਿਆਲਪੁਰਾ, ਇਹ ਲਾਗੇ ਲਾਗੇ ਪਿੰਡ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 15 ਅਕਤੂਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 5 ਵਜੇ ਇਹ ਵੀਡੀਓ ਆਪਾਂ ਕਵਰੇਜ ਕਰਦੇ ਪਏ ਆ। ਦੋਵੇਂ ਵਹਿੜਾਂ ਤੁਹਾਨੂੰ ਦਿਖਾਉਣੀਆਂ, ਸੂਈਆਂ ਸਵਾਈਆਂ ਵਹਿੜਾਂ ਨੇ। ਇਸ ਵਕਤ ਕਿੰਨੇ ਦੁੱਧ ਤੇ ਚੱਲਣ ਡਈਆਂ ਨੇ, ਠੀਕ ਆ ਜੀ, ਕੀ ਮੁੱਲ ਪੜਤਾ, ਪੂਰੀ ਗੱਲਬਾਤ ਕਰਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਹਰਪ੍ਰੀਤ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਹਰਪ੍ਰੀਤ, ਠੀਕ ਠਾਕ ਭਰਾ?
ਹਾਂਜੀ ਹਾਂਜੀ, ਤੁਸੀਂ ਸੁਣਾਓ ਵੀਰ?
ਬਹੁਤ ਵਧੀਆ। ਹਰਪ੍ਰੀਤ, ਉਦੋਂ ਵੀ ਆਪਾਂ ਵਹਿੜਾਂ ਜੋੜੀ ਪਾਈ ਸੀ।
ਹਾਂਜੀ ਵੀਰ ਜੀ।
ਦੋ ਵਹਿੜਾਂ ਪਾਈਆਂ ਸੀ, ਉਹ ਵੀ ਵਿਕ ਗਈਆਂ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਅੱਜ ਜਿਹੜੀਆਂ ਵਹਿੜਾਂ ਆਪਣੇ ਕੋਲ, ਇਹ ਵੀ ਸੂਈਆਂ ਸਵਾਈਆਂ ਤਾਜ਼ੀਆਂ ਹੀ ਆ ਨਾ?
ਹਾਂਜੀ, ਆਓ ਵੀਰ ਜੀ, ਕੱਲ ਦੀ ਸੂਈ ਆ।
ਠੀਕ ਆ ਜੀ।
ਇਹਨੂੰ ਅੱਜ ਚੌਥਾ ਦਿਨ ਆ, ਦੋ ਦੇ ਮਗਰ ਵੱਛੀਆਂ ਜੇ।
ਠੀਕ ਆ। ਚਿੱਟੀ ਜਿਹੜੀ ਇਹ ਕੱਲ ਦੀ ਸੂਈ ਆ?
ਕੱਲ ਦੀ ਸੂਈ ਆ।
ਇਹ ਆ 4 ਦਿਨ ਹੋ ਗਏ ਬਲੈਕ ਨੂੰ, ਹਨਾ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਸ਼ੁਰੂਆਤ ਆਪਾਂ ਇਸੇ ਤੋਂ ਕਰ ਲੈਂਦੇ।
ਸ਼ੁਰੂਆਤ ਦੋਸਤੋ ਬਲੈਕ ਰੰਗ ਵਾਲੀ ਵਹਿੜ ਤੋਂ ਕਰਦੇ ਆ। ਇਹਨੂੰ ਅੱਜ 4 ਦਿਨ ਹੋ ਗਏ ਹਨਾ?
ਹਾਂਜੀ, ਪਿਓਰ ਚੌਥਾ ਦਿਨ ਹੋ ਗਿਆ ਜੀ ਇਹਨੂੰ ਅੱਜ।
4 ਦਿਨ, ਮਗਰ ਦੋ ਦੇ ਵੱਛੀਆਂ ਆ ਗਈਆਂ।
ਹਾਂਜੀ।
ਤੇ ਇਸ ਵਕਤ ਕਿੰਨੇ ਕੁ ਬੌਲੇ ਤੇ ਆ?
ਬੌਲਾ ਇਹਦੇ ਥੱਲੇ ਕੋਈ ਬੌਲਾ ਗਿਣ ਲੇ, ਕੋਈ ਕੱਚਾ ਦੁੱਧ ਗਿਣ ਲੇ।
ਹਾਂਜੀ।
14 ਤੋਂ 15 ਲੀਟਰ ਹੋਊਗਾ।
14 15?
ਹਾਂਜੀ।
ਲਓ ਜੀ, 14 15 ਕਿਲੋ ਦੋਸਤੋ, ਕੋਈ ਦੁੱਧ ਗਿਣ ਲੇ, ਕੋਈ ਕੱਚਾ ਦੁੱਧ ਗਿਣ ਲੇ। ਇਸ ਵਕਤ ਜਿਹੜਾ ਕੋਈ 4 ਦਿਨਾਂ ਦੀ ਸੂਈ ਦੇ ਥੱਲੇ ਆ। ਮੁੱਠੀ ਵਾਲਾ ਥਣ ਆ, ਬਾਕੀ ਕੱਦ ਢਾਂਚਾ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ। ਅਡਰ ਕੁਆਲਿਟੀ ਚੰਗੀ ਆ। ਸੋ ਇੱਕ ਵਾਰੀ ਹਰਪ੍ਰੀਤ ਥੋੜਾ ਹੌਲੀ ਤੋਰ ਦੀਂ ਮੇਰਾ ਵੀਰ। ਇਧਰੋਂ ਦਿਖਾਈਏ ਦੋਸਤੋ ਤੁਹਾਨੂੰ ਬਹਿਣੀ, ਇੱਕ ਬਹਿਣੀ ਬੈਕ ਸਾਈਡ ਤੋਂ, ਮੁੱਠੀ ਮੁੱਠੀ ਥਣ, ਗੈਬ ਚੌਂ ਥਣਾਂ ਦੇ ਵਿੱਚ ਚੰਗਾ, ਬਿਲਕੁਲ ਜੈਡ ਬਲੈਕ ਹੀ ਇਹ ਵਹਿੜ ਆ, ਠੀਕ ਆ ਜੀ।
ਆ ਜਾ
ਕ੍ਰਾਸ ਬਰੀਡ ਆ, ਕੋਈ HF ਦੇ ਨਾਲ ਕੋਈ ਜਰਸੀ ਦਾ ਕ੍ਰਾਸ ਲਾ ਕੇ ਤੁਸੀਂ ਸੌਦਾ ਕਰ ਲਿਆ ਜੀ।
ਆ ਜਾ ਆ ਜਾ।
ਆਹ ਵੇਖੋ ਜੀ।
ਜਾਂਦੀ।
ਹਾਂ ਹਾਂਜੀ, ਤੋਰ ਦੋ, ਲੰਮਾ ਤੋਰ ਦਿਆ ਜੀ। ਸੋ ਕੱਦ ਢਾਂਚਾ ਤੁਹਾਡੇ ਸਾਹਮਣੇ, ਠੀਕ ਆ ਜੀ, ਕੱਦ ਢਾਂਚਾ ਚੰਗਾ ਵੈੜ ਦਾ ਤੇ ਚਵਾਈ ਚਵੂਈ ਬਿਲਕੁਲ ਚੰਗੀ ਹੈ, ਸਾਫ ਸੁਥਰੀ।
ਚਵਾਈ ਇੱਕ ਨੰਬਰ ਆ।
ਠੀਕ ਹੈ ਵੀਰੇ।
ਚਵਾਈ ਵੱਲੋਂ ਨਹੀਂ ਕੋਈ ਕਮੀ ਹੋਊਗੀ।
ਆ ਚੰਗੀ ਗੱਲ ਹੈ ਵੀਰੇ।
ਹਾਂਜੀ।
ਚਲੋ ਮਾਲ ਪਹਿਲਾਂ ਵੀ ਬੜਾ ਪਾਇਆ ਤੁਸੀਂ, ਸਾਫ ਸੁਥਰੇ ਪਸ਼ੂ ਆ।
ਹਾਂਜੀ ਹਾਂਜੀ।
ਵੀ ਆਪਦੇ ਵੱਲੋਂ ਤਾਂ ਕੋਈ ਨਹੀਂ ਚਾਹੁੰਦਾਗਾ ਵੀ ਚਲੋ ਗਲਤ ਪਸ਼ੂ ਲੈ ਕੇ ਜਾਈਏ, ਹਨਾ? ਪਹਿਲਾਂ ਤੁਸੀਂ ਆਪਣੇ ਕਿੱਲੇ ਤੇ ਲਿਆਉਣੀ ਚੀਜ਼, ਬਾਅਦ ਵਿੱਚ ਕਿਸੇ ਕੋਲ ਜਾਣੀ ਹੈ।
ਹਾਂਜੀ। ਹਾਂਜੀ।
ਲਓ ਵੀ ਠੀਕ ਆ ਜੀ, ਇਸ ਵਕਤ ਦੋਸਤੋ ਕੱਚੇ ਦੁੱਧ ਤੇ ਆ। ਮਗਰ ਵੱਛੀ ਤੁਹਾਨੂੰ ਦਿਖਾ ਦਈਏ, ਨਾੜੂਆ ਨਾਲ ਆ ਬੱਚੇ ਦੇ। ਵੱਛੀ ਵੀ ਚੰਗੀ ਹੈ ਨਾ ਮਗਰ?
ਹਾਂਜੀ ਹਾਂਜੀ।
ਹਾਂ, ਲਓ ਜੀ, ਇਹ ਮਗਰ ਵੱਛੀ ਆ।
ਸੋਹਣੀ ਵੱਛੀ ਆ ਮਗਰ, ਬਾਕੀ ਨਾੜੂਆ ਨਾਲ ਤੁਹਾਨੂੰ ਦਿਖਾਈ ਦਊਗਾ। ਸੋ ਲੇਵੇ ਅਡਰ ਦੀ ਕੁਆਲਿਟੀ ਚੰਗੀ ਆ। ਤੇ ਇਹਦਾ ਹਰਪ੍ਰੀਤ ਮੁੱਲ ਡਿਮਾਂਡ ਕੀ ਆ?
ਡਿਮਾਂਡ ਵੀਰ ਜੀ ਜਿੱਦਾਂ ਕੱਦ ਕਾਠ ਆ, ਭਾਵੇਂ 70,000 ਵੀ ਕਰ ਲੈਂਦੇ, 65,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 65,000 ਦੀ।
ਹਾਂਜੀ, ਹੋਰ 3000 ਛੋੜ, 62,000 ਦੀ।
ਹਾਂ, ਨਾਲੇ ਸੌਦੇ ਪਾਉਣੇ ਆਪਾਂ ਬਸ ਯੈਸ ਨੂੰ ਆ 62 62,000 ਦੀ।
ਮੌਕੇ ਤੇ ਹੋਰ ਥੋੜਾ ਬਲਾ ਕਰ ਦਾਂਗੇ ਜਿੰਨਾ ਵੀ ਹੋ ਸਕਿਆ, ਨਾਰਾਜ਼ ਨਹੀਂ ਹੋ ਕੇ ਜਾਂਦਾ।
ਕੋਈ ਸੱਜਣ ਨਿਰਾਸ਼ ਨਹੀਂ ਜਾਂਦਾਗਾ ਵੀ ਦੇ ਕੇ ਤੋਰੋਂਗੇ, ਗੱਲ ਇਹ ਆ।
ਹਾਂਜੀ ਹਾਂਜੀ
ਲਓ ਵੀ 62,000 ਦੀ ਦੋਸਤੋ ਇਹ ਜਿਹੜੀ ਤੁਹਾਨੂੰ ਅੱਜ ਐਂਡ ਤੋਂ ਐਂਡ ਮਿਲ ਜੂਗੀ, ਪਰ ਫਿਰ ਵੀ ਕੋਈ ਭਰਾ ਕਾਲ ਕਰੇ, ਸੰਪਰਕ ਕਰੇ, ਮਾਨਤਾਨ ਜੋ ਵੀ ਬਣਦਾ ਸਰਦਾ ਉਹ ਮਾਨਤਾਨ ਜ਼ਰੂਰ ਹੋਊਗਾ ਹਰੇਕ ਭਰਾ ਦਾ, ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਵੈੜ ਦਿਖਾਉਣੇ ਆ, ਇਹ ਵਾਈਟ ਰੰਗ ਦੇ ਵਿੱਚ ਆ, ਮਗਰ ਇਹਦੇ ਵੀ ਵੱਛੀ ਆ, ਬਿਲਕੁਲ ਜੈਡ ਬਲੈਕ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ।
ਇਹ ਕੱਲ ਦੀ ਸੂਈ ਆ।
ਇਹ ਕੱਲ ਦੀ ਸੂਈ ਆ, ਦੋ ਚਵਾਈਆਂ ਹੋ ਗਈਆਂ, ਤੀਜੀ ਹੁਣ ਕਰਨੀ ਆ।
ਠੀਕ ਹੈ ਭਰਾ।
ਹਾਂਜੀ,
ਤੇ ਮਤਲਬ ਬੋਲਾ ਦੋ ਟਾਈਮ ਕਿੰਨਾ ਕਿੰਨਾ ਚੋਇਆ ਵੀਰ?
ਬੋਲਾ ਦੋ ਕੁ ਟਾਈਮ ਵੱਛੀ ਨੂੰ ਚੰਗਾ ਕੇ ਕੋਈ 4-4 ਕਿਲੋ ਚੋਇਆ ਵਾ,
ਕੋਈ 7-8 ਕਿਲੋ, ਮਤਲਬ ਕਿ 7 6 7-8 ਕਿਲੋ ਹੈਗਾ ਬੋਲਾ
ਸਾਫ਼ ਵੀ ਨਹੀਂ ਕੀਤੀ, ਕੋਈ 10 ਕੁ ਦਾ ਆਈਡੀਆ ਮੰਨ ਕੇ ਚੱਲੇ।
ਵੀ ਉਹ। ਹਾਂ ਬਿਲਕੁਲ, ਵੀ ਪ੍ਰੋਪਰ ਆਪਾਂ ਜੇ ਕਹਿ ਨਹੀਂ ਸਕਦੇ ਵੀ ਇੰਨਾ ਇੰਨਾ ਵੀ ਹਜੇ ਖਾਲੀ ਵੀ ਨਹੀਂ ਕੀਤੀ ਹਨਾ।
ਹਾਂਜੀ, ਖਾਲੀ ਵੀ ਨਹੀਂ ਕੀਤੀ, 4 ਕਿਲੋ ਵੱਛੀ ਨੂੰ ਆਪ ਚੋਈਦਾ ਤੇ ਕਿਲੋ ਵੱਛੀ ਨੂੰ ਛੱਡੀਦਾ।
ਹਾਂ, ਤੇ ਉਹ ਗੱਲ ਇੱਕ ਵੱਖਰੀ ਆ ਵੀਰੇ ਹਰਪ੍ਰੀਤ, ਚਵਾਈ ਦੱਸਦੇ ਆਪਣੇ ਵੀਰਾਂ ਨੂੰ,
ਹਾਂਜੀ, ਚਵਾਈ ਇੱਕ ਨੰਬਰ ਆ, ਜਮਾ ਮੋਟੀ ਤੇ ਪੋਲੀ ਧਾਰ ਨਿਕਲੂਗੀ।
ਕਿਉਂਕਿ ਤੁਸੀਂ ਚਵਾਈਆਂ ਕੀਤੀਆਂ ਦੋ ਹਨਾ, ਤੁਸੀਂ ਦੱਸ ਸਕਦੇ ਜੇ ਵੀ ਕਿੱਦਾਂ ਦੀ ਚਵਾਈ ਇਹਦੀ।
ਹਾਂਜੀ
ਭੂਰ ਛਿੱਟੇ ਤੋਂ ਬਚੀ ਆ?
ਹਾਂਜੀ ਹਾਂਜੀ। ਭੂਰ ਛਿੱਟੇ ਤੋਂ ਦੋਵੇਂ ਬਚੀਆਂ, ਭੂਰ ਛਿੱਟੇ ਤੋਂ।
ਠੀਕ ਹੈ ਭਰਾ, ਠੀਕ ਆ।
ਤੇ ਇਹਦੀ ਹਜੇ ਆਪਾਂ ਕੋਈ ਥੋੜੀ ਬਾਲੀ ਵਾਧ ਘੱਟ ਕਹਿ ਨਹੀਂ ਸਕਦੇ, ਸਾਫ਼ ਨਹੀਂ ਕੀਤੀ, ਉਹਦੇ 'ਚ ਇੱਕ ਵੀ ਧਾਰ ਦਾ ਫਰਕ ਨਾ ਆਊਗਾ ਤੇ ਫਰਕ ਇਹਦੇ 'ਚ ਵੀ ਨਹੀਂ ਨਿਕਲੂਗਾ।
ਹਾਂਜੀ,
ਹਾਂਜੀ,
ਠੀਕ ਆ। ਲੈ ਵੀ ਹਰਪ੍ਰੀਤ ਖੋਲ ਦੇ। ਸੋ ਇਹ ਦੋਸਤੋ ਡਿਟੇਲ ਹੈ ਇਸ ਵੈੜ ਦੀ, ਖੋਲ ਵੀਰ, ਤੋੜ ਕੇ ਦਿਖਾ ਦਈਏ।
ਲਓ।
ਠੀਕ ਆ ਜੀ। ਸੋ ਦੋਸਤੋ ਹਜੇ ਬਿਲਕੁਲ ਸਾਫ਼ ਨਹੀਂ ਕੀਤੀ ਗਈ ਬੌਲੇ ਤੋਂ, ਠੀਕ ਆ ਜੀ। ਦੋ ਚਵਾਈਆਂ ਹੋਈਆਂ, 8-7 ਕੁ ਹਜੇ ਕਿਲੋ ਜਿਹੜਾ ਬੌਲਾ ਕੱਢਿਆ ਗਿਆ ਇਹਦੇ ਥੱਲਿਓਂ, ਠੀਕ ਆ। ਤੇ ਜਦੋਂ ਤੱਕ ਪਸ਼ੂ ਸਾਫ਼ ਨਹੀਂ ਹੁੰਦਾ ਉਦੋਂ ਤੱਕ ਇਹ ਕਲੀਅਰ ਕਰਨਾ ਔਖਾ ਵੀ 12 ਕਿਲੋ ਆ ਜਾਂ 13 ਕਿਲੋ 14 ਕਿਲੋ ਆ, ਠੀਕ ਆ ਜੀ। ਸੋ ਬਾਕੀ ਦੁੱਧ ਚਵਾ ਜੂਗੀ ਕਰਮ ਵਾਲੀ, ਥਣ ਥੱਪੇ ਵਾਲੀ ਆ, ਰੰਗ ਡਿਜ਼ਾਈਨ ਚੰਗਾ, ਵਾਈਟ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ ਆ, ਤੇ ਮੁੱਠੀ ਮੁੱਠੀ ਵਾਲਾ ਥਣ ਲੱਗਾ। ਥਣ ਵਾਲੇ ਪਾਸਿਓਂ ਨੋ ਡਾਊਟ ਮੇਰਾ ਭਰਾ ਕੋਈ ਵੀ ਆਉਂਦਾ ਦੂਰੋਂ ਨੇੜਿਓਂ ਸੌਦਾ ਕਰਦਾ, ਬੇਧੁੜਕ ਤੁਸੀਂ ਸੌਦਾ ਕਰ ਸਕਦੇ ਜੇ। ਆਹ ਦੇਖੋ ਜੀ, ਬਹੁਤ ਵਧੀਆ ਚੰਗਾ ਸਾਈਜ਼ ਆ ਥਣ ਦਾ, ਸਪੇਸ ਤਕਰੀਬਨ 2 ਤੋਂ 3-3 ਇੰਚ ਤੇ ਥਣ ਆ, ਤੇ ਚਵਾਈ ਚੰਗੀ ਆ, ਕਿਉਂਕਿ ਭੂਰ ਛੱਟੇ ਦੀ ਜਿਹੜੀ ਤਸੱਲੀ ਗਰੰਟੀ ਆ, ਤੇ ਭੂਰ ਛੱਟਾ ਨਹੀਂ ਹੈਗਾਗਾ ਮਾਲ ਦੇ ਵਿੱਚ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ ਆ ਬਲੈਕ ਰੰਗ ਦੇ ਵਿੱਚ, ਠੀਕ ਆ ਜੀ, ਇਹਦੇ ਮਤਲਬ ਕਿ ਕੋਈ ਅਗਲੇ ਪਿਛਲੇ ਥਣਾਂ ਦੀ ਚਵਾਈ ਦੇ ਵਿੱਚ ਧਾਰਾਂ ਦਾ ਵੀ ਫਰਕ ਨਹੀਂ ਹੈਗਾ, ਤੇ ਉਤਨਾ ਪੂਰੀ ਐ ਠੰਡੀ ਮਿੱਠੀ ਆ। ਵੰਗਾ ਵੁੰਗਾ ਪਾ ਲਈਦਾ ਕਿ ਨਹੀਂ?
ਹਾਂਜੀ ਵੀਰ ਜੀ, ਵੰਗਾ ਇਹਨੂੰ ਆਪਾਂ ਹਾਲ ਦੀ ਘੜੀ ਵੰਗਾ ਪਾ ਕੇ ਚੋਈ ਆ, ਤੇ ਕੋਈ ਆਪਣੇ ਘਰੇ ਹੋਰ ਦੋ ਚਵਾਈਆਂ ਹੋ ਗਈਆਂ ਫਿਰ ਭਾਵੇਂ ਨਾ ਹੀ ਕੋਈ ਪਾਵੇ,
ਆ ਠੀਕ ਆ, ਬਾਕੀ ਉਤਨਾ ਕੋਈ ਹਿਲ ਜੁਲ ਨਹੀਂ ਇਹ ਕਰਦੀ ਹਨਾ।
ਹਿਲ ਜੁਲ ਨਹੀਂ ਹੈਗੀ। ਤੇ ਦੂਜੀ ਨੂੰ ਵੰਗਾ ਪਾਇਓ ਭਾਵੇਂ ਨਾ ਪਾਇਓ।
ਠੀਕ ਆ, ਠੀਕ ਆ। ਤੇ ਹਰਪ੍ਰੀਤ ਇਹਦਾ ਮੁੱਲ ਕੀ ਕਰਤਾ?
ਹਾਂਜੀ, ਮੁੱਲ ਦੇ ਵੀਰ ਜੀ ਭਾਵੇਂ 60 ਕਰ ਲਈਏ 65 ਕਰ ਲਈਏ, ਵਿਕਦੀ ਆ।
ਆ
ਦੋਹਰਾ ਥਣ ਲੱਗਾ ਵਾ, ਚਵਾਈ ਇੱਕ ਨੰਬਰ ਆ।
ਹਾਂਜੀ,
ਪਹਿਲਾਂ ਨੇ ਵੀ 15-16 ਕਿਲੋ ਦੁੱਧ ਕੱਢਿਆ ਤੇ ਇੰਨੇ ਤੋਂ ਐਰਕਾਂ ਫੇਰ ਨਹੀਂ ਮਰਦੀ।
ਓਕੇ। ਹਾਂ,
ਤੇ ਥੋੜਾ ਜਿਹਾ ਚਲੋ ਲੱਪਾ ਲੱਗਾ ਵਾ, ਤਹਿ ਤੂ ਜੀ ਲੱਗ ਗਈ ਆ, ਸੂ ਸਵਾ ਦੇ ਵਿੱਚ ਆ, ਤੇ ਪੁੜੇ ਪੜੇ ਚੁੱਕ ਗਈ ਜਿੱਦਣ ਪੱਠੇ ਢਿੱਡ ਭਰ ਕੇ ਖਾਣ ਡਿਆ ਵੀ ਤੇ 15-16 ਦੇ ਫੇਰ ਚੱਲ ਜਾਣਾ।
ਆ ਸੂ ਸਵਾ ਚ ਆਏ ਆ ਪਸ਼ੂ। ਹਾਂ,
ਤੇ ਵੇਚਣ ਨੂੰ ਭਾਵੇਂ ਬਾਜ਼ਾਰ ਦੇ ਹਿਸਾਬ ਨਾਲ 65 ਦੀ ਵੇਚੀਏ, 60 ਤੋਂ ਮਾਨਤਾਨ ਕਰ ਦਾਂਗੇ।
ਬਿਲਕੁਲ। ਆ ਕਿੰਨੇ ਕਰਦੇ ਆ?
3000 ਹੀ ਕਰ ਦਾਂਗੇ।
57 ਦੀ।
57 ਦੀ।
57 ਦੀ ਦੇ ਦਿਓ।
ਪਹੁੰਚ ਕਰ ਦੇਣੀ ਆਪਾਂ ਵਿੱਚੇ ਦੋ ਦੀ।
100 ਕਿਲੋਮੀਟਰ ਤਾਂ ਹੀ ਆ।
ਹਾਂਜੀ।
ਠੀਕ ਆ। ਲਓ ਜੀ, ਇਹ 57,000 ਦੀ ਮਿਲ ਜੂਗੀ ਤੇ ਪਹੁੰਚ 100 ਕਿਲੋਮੀਟਰ ਤੱਕ ਹੀ ਹੁੰਦੀ ਆ।
ਹੋਰ ਮਾਨਤਾਨ ਹੋ ਜੂ, ਕੋਈ ਨਹੀਂ।
100 ਕਿਲੋਮੀਟਰ ਤੱਕ ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ 57,000 ਦੀ। ਆ ਜਿਹੜੀ 62,000 ਦੀ ਸੀ, ਇਹ 62,000 ਦੀ ਆ।
ਹਾਂਜੀ।
ਬਾਕੀ ਵਹਿੜਾਂ ਦੋਵੇਂ ਬਹੁਤ ਵਧੀਆ, ਠੀਕ ਆ ਜੀ, ਪਸੰਦ ਆਉਣਗੀਆਂ ਆਪਣੇ ਵੀਰਾਂ ਨੂੰ ਵੀ ਸਾਫ ਸੁਥਰਾ ਮਾਲ ਆ। ਬਾਕੀ ਬਿਲਕੁਲ ਜਿਹੜਾ ਵੇਨ ਸਪੂਨ ਲੇਵੇ ਦੇ ਉੱਪਰ ਤੁਸੀਂ ਵੇਖੋਗੇ ਕਾਫੀ, ਆਹ ਦੇਖੋ ਜੀ, ਚੰਗੀਆਂ ਵਹਿੜਾਂ ਨੇ, ਠੀਕ ਆ ਜੀ। ਸੋ ਸਾਫ ਸੁਥਰਾ ਮਾਲ ਆ। ਬਾਕੀ ਕੋਈ 2 4 2 4 ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਇਸ ਕਿੱਲੇ ਤੇ। ਬਿਲਕੁਲ ਜਿਹੜਾ ਸਮੇਂ-ਸਮੇਂ ਨਾਲ ਤੁਸੀਂ ਕੰਟੈਕਟ ਬਣਾ ਕੇ ਰੱਖ ਲਿਆ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ। ਤੇ ਇੱਕ ਹਰਪ੍ਰੀਤ, ਕੰਟੈਕਟ ਨੰਬਰ ਆਪਣੇ ਬੋਲ ਵੀਰ।
ਨੰਬਰ ਵੀਰ ਜੀ ਆਪਣਾ 6284064914। ਫੇਰ ਦੁਬਾਰਾ ਬੋਲ ਦਿੰਦੇ ਆ, 6284064914।
ਠੀਕ ਹੈ ਭਰਾ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਦੋਸਤੋ, ਕਰੋ ਗੱਲਬਾਤ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਾਲ ਇਹਨਾਂ ਕੋਲ ਚੰਗਾ ਸਾਫ ਸੁਥਰਾ ਆਉਂਦਾ ਰਹਿੰਦਾ। ਤੁਹਾਡਾ ਵੀ ਫਰਜ਼ ਬਣਦਾ, ਪੈਸੇ ਗਿਣਾਉਣੇ ਆ ਤੁਸੀਂ, ਠੀਕ ਆ ਜੀ, ਕਿਉਂਕਿ ਪੈਸੇ ਲੱਗਦੇ ਆ ਕਿਸੇ ਵੀ ਸ਼ੈ ਤੇ, ਤਸੱਲੀ ਕਰਕੇ ਲੈ ਕੇ ਜਾਓ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।